ਅੱਜ ਦੇ ਦਿਨ 6 ਪੋਹ 20 ਦਸੰਬਰ 1705 ਈਸਵੀ ਨੂੰ ਔਰੰਗਜ਼ੇਬ ਦੀਆਂ ਫੌਜਾਂ, 22 ਧਾਰ ਦੇ ਪਹਾੜੀ ਰਾਜਿਆਂ ਦੀਆਂ ਫੌਜਾਂ, ਸੂਬਾ ਮੁਲਤਾਨ ਦੀਆਂ ਫੌਜਾਂ, ਸੂਬਾ ਪਿਸ਼ਾਵਰ ਦੀਆਂ ਫੌਜਾਂ, ਸੂਬਾ ਸਰਹੰਦ ਦੀਆਂ ਫੌਜਾਂ, ਜਰਨੈਲਾਂ ਨਾਲ ਉਹ ਅਨੰਦਪੁਰ ਸਾਹਿਬ ਆਲੇ ਦੁਆਲਿਓਂ ਸਾਰਾ ਭਰ ਚੁੱਕਿਆ ਸੀ ਕਿ ਅਸੀਂ ਗੁਰੂ ਗੋਬਿੰਦ ਸਿੰਘ ਮਹਾਰਾਜ ਨੂੰ ਜਿਉਂਦਿਆਂ ਨੂੰ ਗ੍ਰਿਫਤਾਰ ਕਰਕੇ ਲੈ ਕੇ ਜਾਣਾ। ਤੇ ਮਨ ਵਿੱਚ ਇਹ ਵੀ ਤਮੰਨਾ ਸੀ ਕਿ ਜੇ ਜਿਉਂਦੇ ਨਾ ਵੀ ਗ੍ਰਿਫਤਾਰ ਕਰ ਸਕੀਏ, ਪਰ ਗੁਰੂ ਗੋਬਿੰਦ ਸਿੰਘ ਮਹਾਰਾਜ ਨੂੰ ਅਸੀਂ ਭਾਵੇਂ ਮੁਰਦਾ ਲੈ ਕੇ ਜਾਈਏ, ਭਾਵੇਂ ਸੀਸ ਕਲਮ ਕਰਕੇ ਲੈ ਕੇ ਜਾਈਏ, ਪਰ ਔਰੰਗਜ਼ੇਬ ਦੇ ਅੱਗੇ ਗੁਰੂ ਗੋਬਿੰਦ ਸਿੰਘ ਮਹਾਰਾਜ ਦਾ ਸੀਸ ਰੱਖਾਂਗੇ ਜਾ ਕੇ। ਹਰ ਕੋਈ ਜਰਨੈਲ ਉਤਾਵਲਾ ਹੋਇਆ ਫਿਰਦਾ ਸੀ। ਉੱਥੇ ਇੰਨਾ ਵੱਡਾ ਇਕੱਠ ਸੀ, ਗਿਆਨੀ ਗਿਆਨ ਸਿੰਘ ਜੀ ਲਿਖਦੇ ਨੇ ਤਵਾਰੀਖ਼ ਗੁਰੂ ਖਾਲਸਾ ਦੇ ਵਿੱਚ, ਕਹਿੰਦੇ ਅਨੰਦਪੁਰ ਸਾਹਿਬ ਦੇ ਆਲੇ ਦੁਆਲੇ ਐਡਾ ਵੱਡਾ ਇਕੱਠ ਸੀ ਕਿ ਗਿਣਤੀ ਨਹੀਂ ਕੀਤੀ ਜਾ ਸਕਦੀ ਗੁਰੂ ਗੋਬਿੰਦ ਸਿੰਘ ਮਹਾਰਾਜ ਨੂੰ ਫੜਨ ਦੇ ਲਈ। ਇਹ ਘੇਰਾ ਕੋਈ ਛੋਟਾ ਮੋਟਾ ਘੇਰਾ ਨਹੀਂ ਸੀ, ਅਪ੍ਰੈਲ ਤੋਂ ਚੱਲਿਆ ਸੀ ਦਸੰਬਰ ਤੱਕ। ਤੇ ਗੁਰੂ ਪਿਆਰਿਓ, ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਦਾ ਖੌਫ ਵੇਖੋ, ਸਤਿਗੁਰਾਂ ਦਾ ਡਰ ਵੇਖੋ, ਜੁਰਤ ਨਹੀਂ ਸੀ ਪੈਂਦੀ ਮੁਗਲਾਂ ਦੀ, 22 ਧਾਰ ਦੇ ਪਹਾੜੀ ਰਾਜਿਆਂ ਦੀ, ਗੁੱਜਰਾਂ ਦੀ, ਰੰਗੜਾਂ ਦੀ, ਲੁਟੇਰਿਆਂ ਦੀ, ਕਿ ਗੁਰੂ ਗੋਬਿੰਦ ਸਿੰਘ ਮਹਾਰਾਜ ਨੂੰ ਅਸੀਂ ਅਨੰਦਪੁਰ ਸਾਹਿਬ ਤੋਂ ਜਾ ਕੇ ਫੜ ਲਈਏ। ਜਿਹੜਾ ਵੀ ਪਹਾੜੀ ਵੱਲ ਨੂੰ ਵੱਧਦਾ ਸੀ, ਸਤਿਗੁਰ ਸੱਚੇ ਪਾਤਸ਼ਾਹ ਦੇ ਤੀਰ ਕਮਾਨ, ਸਤਿਗੁਰਾਂ ਦੇ ਗੁਰਸਿੱਖਾਂ ਦੇ ਤੀਰ ਕਮਾਨ ਗਾਜਰ ਮੂਲੀ ਵਾਂਗ ਵੱਢ ਦਿੰਦੇ ਸਨ। ਆਖੋ ਸਤਿਨਾਮ। ਤੇ ਅਨੰਦਪੁਰ ਸਾਹਿਬ ਸਤਿਗੁਰ ਸੱਚੇ ਪਾਤਸ਼ਾਹ ਬਿਰਾਜਮਾਨ ਨੇ। ਗਿਆਨੀ ਗਿਆਨ ਸਿੰਘ ਲਿਖਦੇ ਨੇ, ਐਡਾ ਹਜੂਮ ਇਕੱਠਾ ਹੋਇਆ ਹੋਇਆ ਸੀ, ਇੰਨਾ ਇਕੱਠ ਹੋਇਆ ਹੋਇਆ ਸੀ ਮੁਗਲਾਂ ਦਾ, 22 ਧਾਰ ਦੇ ਪਹਾੜੀ ਰਾਜਿਆਂ ਦੀਆਂ ਫੌਜਾਂ ਦਾ, ਜੇ ਉਹ ਆਪਣੇ ਹੱਥ ਦੇ ਵਿੱਚ ਇੱਕ ਇੱਕ ਉਂਗਲ, ਇੱਕ ਇੱਕ ਮੁੱਠੀ ਮਿੱਟੀ ਦੀ ਭਰ ਕੇ ਅਨੰਦਪੁਰ ਸਾਹਿਬ ਵੱਲ ਨੂੰ ਸੁੱਟਦੇ ਨਾ, ਕਹਿੰਦੇ ਪੂਰਾ ਅਨੰਦਪੁਰ ਸਾਹਿਬ ਉਹਨਾਂ ਸਾਰਿਆਂ ਨੇ ਮਿੱਟੀ ਦੇ ਨਾਲ ਭਰ ਦੇਣਾ ਸੀ, ਦੱਬ ਦੇਣਾ ਸੀ, ਇੰਨਾ ਇਕੱਠ ਸੀ। ਪਰ ਜੁਰਤ ਨਹੀਂ ਸੀ ਪੈਂਦੀ ਕਿ ਮਰਦ ਅਗੰਮੜੇ ਨੂੰ ਫੜ ਲਈਏ। ਜੁਰਤ ਨਹੀਂ ਸੀ ਪੈਂਦੀ ਕਿ ਗੁਰੂ ਗੋਬਿੰਦ ਸਿੰਘ ਮਹਾਰਾਜ ਨੂੰ ਅਸੀਂ ਹੱਥ ਵੀ ਲਾ ਜਾਈਏ। ਦੂਰੋਂ ਖੜ੍ਹੇ 8 ਮਹੀਨਿਆਂ ਤੋਂ ਗੁਰੂ ਪਿਆਰਿਓ ਹਾਰ ਗਏ, ਥੱਕ ਗਏ। ਫੌਜਾਂ ਦਾ ਨਹੀਂ, ਔਰੰਗਜ਼ੇਬ ਦਾ ਅਰਬਾਂ ਦਾ ਨੁਕਸਾਨ ਹੋਇਆ ਸੀ। 8 ਮਹੀਨੇ ਲਗਾਤਾਰ ਘੇਰਾ ਪਿਆ ਰਹਿਣਾ, ਫੌਜਾਂ ਨੂੰ ਰਸਦ ਪਾਣੀ, ਇਹ ਮੁਗਲਾਂ ਦੀਆਂ ਫੌਜਾਂ ਦੀ ਗੱਲ ਮੈਂ ਕਰਦਾ। ਮੁਗਲਾਂ ਦੀਆਂ ਫੌਜਾਂ, 22 ਧਾਰ ਪਹਾੜੀ ਰਾਜਿਆਂ ਦੀਆਂ ਫੌਜਾਂ, ਗੁੱਜਰਾਂ ਰੰਗੜਾਂ ਦੀਆਂ ਫੌਜਾਂ ਜਿਹੜੇ ਬੈਠੇ ਸਨ, ਉਹ ਤਨਖਾਹਾਂ ਤੇ ਸਨ, ਤਨਖਾਹਾਂ ਕਿੱਥੋਂ ਦੇਣੀਆਂ? ਪ੍ਰਸ਼ਾਦਾ ਪਾਣੀ ਉਹਨਾਂ ਨੇ ਰੋਜ਼ ਖਾਣਾ ਖਾਣਾ, ਉਹ ਕਿੱਥੋਂ ਦੇਣਾ? ਰੋਜ਼ ਕੱਪੜਾ ਲੀੜਾ ਚਾਹੀਦਾ। ਬਸ ਇਸੇ ਕਰਕੇ ਬੈਠੇ ਸਨ ਕਿ ਗੁਰੂ ਗੋਬਿੰਦ ਸਿੰਘ ਮਹਾਰਾਜ ਨੂੰ ਜਿਉਂਦਿਆਂ ਨੂੰ ਫੜਨਾ। ਰਾਜੇ ਭੀਮ ਚੰਦ ਨੇ ਚੰਗਿਆੜੀ ਲਾਈ ਹੋਈ ਸੀ ਨਾ, ਉਹਦਾ ਪੁੱਤਰ ਅਜਮੇਰ ਚੰਦ, ਜਿਹਨੇ ਔਰੰਗਜ਼ੇਬ ਨੂੰ ਚਿੱਠੀ ਦੇ ਵਿੱਚ ਲਿਖ ਕੇ ਆਖਿਆ ਸੀ ਕਿ ਔਰੰਗਜ਼ੇਬ, ਅਸੀਂ ਗੁਰੂ ਗੋਬਿੰਦ ਸਿੰਘ ਮਹਾਰਾਜ ਨੂੰ ਖਤਮ ਕਰਨਾ ਚਾਹੁੰਦੇ ਹਾਂ, ਅਨੰਦਪੁਰ ਸਾਹਿਬ ਨੂੰ ਉਜਾੜਨਾ ਚਾਹੁੰਦੇ ਹਾਂ, ਤੁਸੀਂ ਸਾਡਾ ਸਾਥ ਦਿਓ। ਚਿੱਠੀ ਦੇ ਵਿੱਚ ਇਹ ਲਿਖਿਆ ਸੀ, ਤੁਹਾਡੇ ਮਨ ਦੀ ਤਮੰਨਾ ਸੀ ਜਦੋਂ ਤੁਸੀਂ ਗੁਰੂ ਤੇਗ ਬਹਾਦਰ ਸਾਹਿਬ ਨੂੰ ਸ਼ਹੀਦ ਕੀਤਾ, ਉਹਨਾਂ ਦੇ ਸਰੀਰ ਦੇ ਜਿੱਥੇ ਤੁਸੀਂ ਧੜ ਤੋਂ ਸੀਸ ਜੁਦਾ ਕੀਤਾ ਸੀ, ਉਹਨਾਂ ਦੇ ਸਰੀਰ ਦੇ ਚਾਰ ਟੁਕੜੇ ਕਰਕੇ ਦਿੱਲੀ ਦੇ ਸ਼ਾਹੀ ਗੇਟਾਂ ਤੇ ਟੰਗਣੇ ਸੀ। ਪਰ ਭਾਈ ਜੈਤਾ ਜਿਹੜਾ ਉਹ ਤੁਹਾਡੇ ਮੁਗਲਾਂ ਦੇ ਇਕੱਠ ਵਿੱਚੋਂ ਸੀਸ ਲੈ ਕੇ ਚਲੇ ਗਿਆ, ਭਾਈ ਲੱਖੀ ਸ਼ਾਹ ਵਣਜਾਰਾ ਜਿਹੜਾ ਧੜ ਲੈ ਕੇ ਚਲੇ ਗਿਆ, ਤੁਹਾਡੇ ਪੱਲੇ ਕੁਝ ਨਹੀਂ ਪਿਆ। ਗੁਰੂ ਤੇਗ ਬਹਾਦਰ ਜੀ ਦਾ ਤਾਂ ਤੁਸੀਂ ਸੀਸ ਧੜ ਚਾਰ ਟੋਟੇ ਕਰਕੇ ਦਿੱਲੀ ਦੇ ਸ਼ਾਹੀ ਗੇਟਾਂ ਤੇ ਟੰਗ ਨਹੀਂ ਸਕੇ, ਕਿਉਂਕਿ ਗੁਰੂ ਦੇ ਸਿੱਖ ਉਹਨਾਂ ਦਾ ਸੀਸ ਵੀ ਲੈ ਗਏ ਸਨ, ਧੜ ਵੀ ਲੈ ਗਏ ਸਨ। ਅੱਜ ਤੁਹਾਡੇ ਕੋਲ ਮੌਕਾ ਹੈ। ਇਹ ਮੌਕਾ ਇਹ ਹੈ ਕਿ ਜਿਹੜੇ ਗੁਰੂ ਤੇਗ ਬਹਾਦਰ ਮਹਾਰਾਜ ਨੇ, ਉਹਨਾਂ ਦਾ ਪੁੱਤਰ ਹੈ ਗੁਰੂ ਗੋਬਿੰਦ ਸਿੰਘ, ਉਹਨੂੰ ਅਨੰਦਪੁਰ ਦੇ ਵਿੱਚ ਬੈਠੇ ਨੇ, ਅਸੀਂ ਬਾਹਰੋਂ ਘੇਰਾ ਪਾਇਆ ਹੋਇਆ, ਆਪਣੀ ਫੌਜ ਭੇਜ ਦਿਓ, ਤੁਸੀਂ ਜਿਉਂਦਾ ਫੜ ਲਿਓ। ਟੋਟੇ ਟੋਟੇ ਕਰਕੇ ਗੁਰੂ ਤੇਗ ਬਹਾਦਰ ਜੀ ਨੂੰ ਤਾਂ ਤੁਸੀਂ ਟੰਗ ਨਹੀਂ ਸਕੇ, ਗੁਰੂ ਗੋਬਿੰਦ ਸਿੰਘ ਨੂੰ ਟੰਗ ਦਿਓ। ਔਰੰਗਜ਼ੇਬ ਇਹ ਗੱਲ ਹੈਰਾਨੀ ਨਾਲ ਸੋਚਦਾ ਵੀ ਗੱਲ ਤਾਂ ਸਹੀ ਹੈ, ਇਸ ਕਰਕੇ ਉਹ ਫੌਜ ਭੇਜਦਾ। ਬੜਾ ਵੱਡਾ ਇਕੱਠ ਹੈ, ਜੁਰਤ ਨਹੀਂ ਪੈਂਦੀ ਕਿ ਗੁਰੂ ਗੋਬਿੰਦ ਸਿੰਘ ਮਹਾਰਾਜ ਨੂੰ ਫੜ ਲੈਣ। ਤੇ ਗੁਰੂ ਪਿਆਰਿਓ, 8 ਮਹੀਨੇ ਘੇਰਾ ਪੈਣ ਤੋਂ ਬਾਅਦ ਥੱਕ ਜਾਂਦੇ ਨੇ, ਹਾਰ ਜਾਂਦੇ ਨੇ, ਹੰਭ ਜਾਂਦੇ ਨੇ। ਭਾਵੇਂ ਕਿ ਅੰਦਰ ਬੈਠੇ ਨੇ ਗੁਰੂ ਗੋਬਿੰਦ ਸਿੰਘ ਮਹਾਰਾਜ ਦੇ ਨਾਲ, ਸਤਿਗੁਰਾਂ ਦੇ ਨਾਲ ਪੰਜ ਪਿਆਰੇ ਸਾਹਿਬਾਨ ਬੈਠੇ ਨੇ, ਸਤਿਗੁਰਾਂ ਦੇ ਚਾਰ ਸਾਹਿਬਜ਼ਾਦੇ ਬੈਠੇ ਨੇ, ਜਰਨੈਲਾਂ ਦੇ ਜਰਨੈਲ ਬਾਬਾ ਜੀਵਨ ਸਿੰਘ ਭਾਈ ਸਾਹਿਬ ਭਾਈ ਜੈਤਾ ਜੀ ਬੈਠੇ ਨੇ, ਬਾਬਾ ਬਚਿੱਤਰ ਸਿੰਘ ਬੈਠੇ ਨੇ। ਤੇ ਗੁਰੂ ਪਿਆਰਿਓ, ਬਾਬਾ ਬਜਰ ਸਿੰਘ ਵਰਗੇ ਜਿਹੜੇ ਗੁਰੂ ਗੋਬਿੰਦ ਸਿੰਘ ਮਹਾਰਾਜ ਨੂੰ ਗੱਤਕਾ ਸਿਖਾਇਆ ਕਰਦੇ ਸੀ, ਉਹ ਬੈਠੇ ਨੇ। ਭਾਈ ਕੋਠਾ ਸਿੰਘ, ਭਾਈ ਕਾਠਾ ਸਿੰਘ ਬੈਠੇ ਨੇ। ਐਸੇ ਯੋਧੇ, ਐਸੇ ਜਰਨੈਲ ਬੈਠੇ ਨੇ। ਦਸ਼ਮੇਸ਼ ਪਿਤਾ ਨੂੰ ਕਹਿੰਦੇ ਨੇ, ਪਾਤਸ਼ਾਹ, ਜੋ ਤੁਸੀਂ ਆਗਿਆ ਦਿਓਗੇ, ਜੋ ਤੁਸੀਂ ਹੁਕਮ ਕਰੋਗੇ, ਅਸੀਂ ਉਸ ਨੂੰ ਪ੍ਰਵਾਨ ਕਰਾਂਗੇ, ਮੰਨਾਂਗੇ। ਤੇ ਗੁਰੂ ਪਾਤਸ਼ਾਹ ਨੇ ਆਖਿਆ, ਉਹ ਸਾਨੂੰ ਜਿਉਂਦਿਆਂ ਨੂੰ ਫੜਨਾ ਚਾਹੁੰਦੇ ਨੇ, ਪਰ ਅਸੀਂ ਅਨੰਦਪੁਰ ਸਾਹਿਬ ਤੋਂ ਬਾਹਰ ਨਹੀਂ ਨਿਕਲਣਾ। ਭਾਵੇਂ ਕਿ ਇਹ ਜਿੰਨੇ ਜਰਨੈਲ ਸਨ, ਜਿੰਨੇ ਯੋਧੇ ਸਨ, ਸੰਗਤ ਸੀ ਜੋ ਅਨੰਦਪੁਰ ਸਾਹਿਬ ਦੇ ਵਿੱਚ, ਸਤਿਗੁਰਾਂ ਕੋਲੇ ਰਾਸ਼ਨ ਮੁੱਕ ਚੱਲਿਆ ਸੀ। ਉਹ ਥੋੜ੍ਹਾ ਮੋਟਾ ਜਿਹੜਾ ਰਾਸ਼ਨ ਸੀ ਨਾ, ਉਹ ਸਿਰਫ ਬੱਚਿਆਂ ਲਈ ਰੱਖਿਆ ਹੋਇਆ ਸੀ, ਜਿਹੜੇ ਅੰਦਰ ਬੱਚੇ ਸਨ, ਜਾਂ ਉਹ ਬੀਬੀਆਂ ਜਿਹੜੀਆਂ ਗਰਭਵਤੀ ਸਨ, ਜਿਨ੍ਹਾਂ ਦੇ ਪੇਟ ਦੇ ਵਿੱਚ ਬੱਚੇ ਸਨ, ਉਹਨਾਂ ਲਈ ਥੋੜ੍ਹਾ ਮੋਟਾ ਰਾਸ਼ਨ ਰੱਖਿਆ ਸੀ। ਨਹੀਂ, ਸਭ ਰਾਸ਼ਨ ਖਤਮ ਹੋ ਚੁੱਕਿਆ ਸੀ। ਇਤਿਹਾਸਕਾਰ ਲਿਖਦੇ ਨੇ ਕਿ ਅਨੰਦਪੁਰ ਸਾਹਿਬ ਦੇ ਅੰਦਰ ਦੇ ਉਹ ਹਾਲਾਤ ਸਨ ਕਿ ਸਿੱਖਾਂ ਨੇ ਦਰਖਤਾਂ ਦੇ ਪੱਤੇ ਸੂੜ ਕੇ ਵੀ ਖਾ ਲਏ ਸਨ, ਪੱਤੇ ਖਾ ਕੇ ਗੁਜ਼ਾਰੇ ਕੀਤੇ। ਜਿਹੜੇ ਛੋਟੇ ਛੋਟੇ ਬੂਟੇ ਸੀ, ਉਹਨਾਂ ਨੂੰ ਜੜ੍ਹਾਂ ਤੋਂ ਪੁੱਟ ਕੇ, ਜਿਵੇਂ ਆਪਾਂ ਘਰੇ ਕੱਟ ਕੇ ਸਬਜ਼ੀ ਬਣਾਉਂਦੇ ਹਾਂ ਨਾ, ਇੱਦਾਂ ਉਹਨਾਂ ਨੂੰ ਗਰਮ ਪਾਣੀ ਦੇ ਵਿੱਚ ਉਬਾਲ ਕੇ ਕੱਟ ਕੇ ਉਹ ਵੀ ਖਾਧੇ ਸਿੱਖਾਂ ਨੇ।
ਘੋੜੇ ਬਿਮਾਰੀਆਂ ਨਾਲ ਅੰਦਰ ਭੁੱਖ ਦੇ ਨਾਲ ਚੜ੍ਹਾਈ ਕਰ ਗਏ ਸਨ। ਬਹੁਤ ਵੱਡਾ ਸਤਿਗੁਰ ਸੱਚੇ ਪਾਤਸ਼ਾਹ ਦੇ ਅਨੰਦਪੁਰ ਸਾਹਿਬ ਦਾ ਭਾਵੇਂ ਅੰਦਰੋਂ ਨੁਕਸਾਨ ਹੋ ਗਿਆ ਸੀ, ਪਰ ਇੱਕ ਗੱਲ ਇਤਿਹਾਸ ਦੇ ਵਿੱਚ ਹੈ, ਗੁਰੂ ਤੇ ਗੁਰੂ ਦੇ ਸਿੱਖ ਚੜ੍ਹਦੀ ਕਲਾ ਵਿੱਚ ਸਨ। ਆਖੋ ਸਤਨਾਮ। ਉਹ ਨਹੀਂ ਡੋਲੇ। ਕਿਉਂ? ਕਿਉਂਕਿ ਦਸ਼ਮੇਸ਼ ਪਿਤਾ ਦਾ ਹੱਥ ਹੈ, ਮਿਹਰ ਹੈ।